ਪਿੰਡ ਠੱਠਾ 'ਚ ਤੀਆਂ ਦਾ ਮਨਾਇਆ ਗਿਆ ਤਿਉਹਾਰ, ਸਕੂਲ 'ਚ ਲੱਗਾ ਮੇਲਾ। ਪਿੰਡ ਦੇ ਸਰਪੰਚ ਅਤੇ ਪਿੰਡ ਦੀ ਕਮੇਟੀ ਦਾ ਭੈਣਾਂ ਨੇ ਕੀਤਾ ਧੰਨਵਾਦ। ਫਤਿਹਗੜ੍ਹ ਚੂੜੀਆਂ ਦੇ ਨਜ਼ਦੀਕ ਪਿੰਡ ਠੱਠਾ 'ਚ ਸਾਉਣ ਦੇ ਮਹੀਨੇ ਨੂੰ ਮੁੱਖ ਰੱਖਦਿਆਂ ਪਿੰਡ ਦੇ ਸਕੂਲ 'ਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਪਿੰਡ ਵਿੱਚ ਲੱਗੇ ਇਸ ਮੇਲੇ ਨੂੰ ਲੈ ਕੇ ਖੂਬ ਚਰਚਾ ਰਹੀ। ਪਿੰਡ ਦੇ ਸਰਪੰਚ ਅਤੇ ਪਿੰਡ ਦੀ ਕਮੇਟੀ ਦੇ ਸਹਿਯੋਗ ਨਾਲ ਲਗਾਏ ਗਏ ਇਸ ਮੇਲੇ ਵਿੱਚ ਪਿੰਡ ਦੀਆਂ ਬਜ਼ੁਰਗ, ਬੱਚੀਆਂ, ਮਹਿਲਾਵਾਂ ਅਤੇ ਭੈਣਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਪੀਂਘਾਂ ਝੂਟੀਆਂ, ਗਿੱਧੇ ਪਾਏ, ਬੋਲੀਆਂ ਪਾਈਆਂ, ਭੰਗੜੇ ਪਾਏ ਅਤੇ ਸਾਰੀਆਂ ਹੀ ਭੈਣਾਂ ਨੇ ਰਲ ਖੂਬ ਰੰਗ ਬੰਨ੍ਹਿਆ। ਸਕੂਲ ਵਿੱਚ ਲੱਗੇ ਇਸ ਮੇਲੇ ਤੋਂ ਅਜਿਹਾ ਪ੍ਰਤੀਤ ਹੋ ਰਿਹਾ ਸੀ ਕਿ ਜਿਸ ਤਰ੍ਹਾਂ ਸਾਉਣ ਦੇ ਮਹੀਨੇ 'ਚ ਪਹਿਲਾਂ ਪਿੰਡਾਂ ਵਿੱਚ ਮੇਲੇ ਲੱਗਦੇ ਸਨ, ਕਿ ਸ਼ਾਇਦ ਇਹ ਉਹੀ ਸ਼ਾਇਦ ਉਸ ਦੀ ਹੀ ਇੱਕ ਝਲਕ ਦਿਖਾਈ ਦੇ ਰਹੀ ਸੀ। ਅਜਿਹਾ ਮੇਲਾ ਤੁਸੀਂ ਕਦੇ ਨਹੀਂ ਦੇਖਿਆ ਹੋਵੇਗਾ। ਦਿਖਾਉਂਦੇ ਹਾਂ ਤੁਹਾਨੂੰ ਖਾਸ ਤਸਵੀਰਾਂ, ਜਿਸ ਵਿੱਚ ਸਮੂਹ ਪਿੰਡ ਦੀਆਂ ਮਹਿਲਾਵਾਂ, ਬੀਬੀਆਂ, ਭੈਣਾਂ ਰਲ ਗਿੱਧਾ ਪਾ ਰਹੀਆਂ ਸਨ, ਬੋਲੀਆਂ ਪਾ ਰਹੀਆਂ ਸਨ ਅਤੇ ਪਿੰਡ ਦੇ ਸਰਪੰਚ ਅਤੇ ਉਹਨਾਂ ਦੀ ਕਮੇਟੀ ਦਾ ਧੰਨਵਾਦ ਵੀ ਕਰ ਰਹੀਆਂ ਸਨ।
ਉਹ ਮੈਨੂੰ ਤਾਂ ਕਹਿੰਦੀ ਸੂਟ ਪਾਉਣੀ ਲੱਗਾ ਤੇ ਮੇਰੀ ਬਾਂਹ ਫੜ ਕੇ ਨੱਚ ਲੱਗ ਤੇ ਮੇਰੀ ਬਾਂਹ ਫੜ, ਓਏ ਤਾਂ ਨੱਚ ਲੱਗ ਤੇ ਮੇਰੀ ਬਾਂਹ।
ਸਾਉਣ ਮਹੀਨੇ ਦਾ ਅੱਜ ਤੀਜਾ ਐਤਵਾਰ ਹੈ ਅਤੇ ਅਸੀਂ ਪਹੁੰਚੇ ਹਾਂ ਹਲਕਾ ਫਤਿਹਗੜ੍ਹ ਚੂੜੀਆਂ ਦੇ ਪਿੰਡ ਠੱਠਾ ਵਿਖੇ, ਜਿੱਥੇ ਕਿ ਅਸਲ 'ਚ ਜੋ ਸਾਉਣ ਦੇ ਤਿਉਹਾਰ ਨੂੰ ਲੈ ਕੇ ਪਿੰਡਾਂ 'ਚ ਮੇਲੇ ਲੱਗਦੇ ਨੇ। ਇਹ ਅੱਜ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਉਸੇ ਹੀ ਤਰ੍ਹਾਂ ਦੀਆਂ ਨੇ ਜਿਸ ਤਰ੍ਹਾਂ ਕਿ ਪਹਿਲੇ ਜ਼ਮਾਨਿਆਂ ਵਿੱਚ, ਅੱਜ ਤੋਂ ਪਿੱਛੇ ਚੱਲ ਜਾਈਏ ਕੁਝ ਸਮਾਂ ਤੇ ਉੱਥੇ ਇਸ ਤਰ੍ਹਾਂ ਪਿੰਡਾਂ ਵਿੱਚ ਮੇਲੇ ਲੱਗਦੇ ਸਨ। ਤੇ ਇਹ ਪਿੰਡ ਠੱਠਾ 'ਚ ਅ, ਸਮੂਹ ਜਿਹੜੇ ਅ, ਬੀਬੀਆਂ ਜਿਹੜੀਆਂ ਵੱਡੀ ਗਿਣਤੀ ਵਿੱਚ, ਭੈਣਾਂ, ਬਜ਼ੁਰਗ, ਅ, ਮਹਿਲਾਵਾਂ, ਛੋਟੀਆਂ ਬੱਚੀਆਂ ਜਿਹੜੀਆਂ ਨੇ ਇਕੱਠੀਆਂ ਹੋ ਕੇ ਇੱਥੇ ਸਾਉਣ ਦਾ ਮਹੀਨਾ ਮਨਾ ਰਹੀਆਂ, ਤੀਆਂ ਦਾ ਤਿਉਹਾਰ ਮਨਾ ਰਹੀਆਂ ਨੇ। ਪਿੰਡ ਦੇ ਸਕੂਲ ਵਿੱਚ ਵੱਡਾ ਇਕੱਠ ਹੋਇਆ, ਇਹ ਪੀਂਘਾਂ ਵੀ ਝੂਟੀਆਂ ਜਾ ਰਹੀਆਂ ਨੇ ਤੇ ਇਹਨਾਂ ਵੱਲੋਂ ਗਿੱਧਾ, ਭੰਗੜਾ ਤੇ ਬੋਲੀਆਂ ਵੀ ਪਾ ਕੇ ਸਾਉਣ ਮਹੀਨੇ ਦਾ ਜਿਹੜਾ ਤੀਜ ਦਾ ਤਿਉਹਾਰ ਆ ਉਹ ਇੱਥੇ ਮਨਾਇਆ ਜਾ ਰਿਹਾ ਤੇ ਖੁਸ਼ੀਆਂ ਖੇੜਿਆਂ ਦੇ ਇਹ ਪਲ ਨੇ, ਰੰਗਲਾ ਪੰਜਾਬ ਜਿਹੜਾ ਉਹ ਦਿਖਾਈ ਦੇ ਰਿਹਾ। ਇਹ ਗੱਲਬਾਤ ਕਰਦੇ ਪਿੰਡ ਠੱਠਾ ਦੀਆਂ ਇਹ ਵੱਖ-ਵੱਖ ਵਰਗ ਨਾਲ, ਵੱਖ-ਵੱਖ ਉਮਰ ਦੇ ਅ, ਮਹਿਲਾਵਾਂ ਨਾਲ, ਬੱਚੀਆਂ ਨਾਲ, ਭੈਣਾਂ ਨਾਲ।
ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰਦੀ ਹਾਂ, ਸਰਪੰਚ ਸਾਹਿਬ ਦਾ ਤੇ ਪੂਰੀ ਟੀਮ ਦਾ, ਜਿਨ੍ਹਾਂ ਨੇ ਇਹ ਉਪਰਾਲਾ ਕੀਤਾ। ਅਸੀਂ ਕਦੀ ਨਹੀਂ ਟੀ- ਤੀਆਂ ਦਾ ਤਿਉਹਾਰ ਵੇਖਿਆ, ਫਸਟ ਟਾਈਮ ਦੇਖ ਰਿਹਾ, ਬਹੁਤ ਹੀ ਮਜ਼ਾ ਆ ਰਿਹਾ, ਬਹੁਤ ਹੀ ਜ਼ਿਆਦਾ ਵਧੀਆ ਪ੍ਰੋਗਰਾਮ ਕੀਤਾ ਹੈ। ਮੈਂ ਧੰਨਵਾਦ ਕਰਦੀ ਹਾਂ ਸਾਰੀ ਟੀਮ ਦਾ, ਸਾਰੇ ਪਿੰਡ ਵਾਲਿਆਂ ਦਾ ਜੋ ਇੱਥੇ ਪਹੁੰਚੇ ਆ, ਜੋ ਚੈਨਲ ਦਾ ਵੀ, ਸਾਰਿਆਂ ਦਾ thank you ਜੀ।
ਕਿਸ ਤਰ੍ਹਾਂ ਦਾ ਲੱਗ ਰਿਹਾ?
ਬਹੁਤ ਵਧੀਆ। ਮੈਂ ਕਦੀ ਨਹੀਂ ਤੀਆਂ ਦਾ ਤਿਉਹਾਰ ਵੇਖਿਆ, ਫਸਟ ਟਾਈਮ ਦੇਖ ਰਿਹਾ ਹੈ। ਮੈਂ ਤਾਂ ਚਾਹੁੰਦੀ ਹਰ ਵਾਰੀ ਇਦਾਂ ਦਾ ਫੀਲ ਹੋਵੇ, ਇਦਾਂ ਦੇ ਫੰਕਸ਼ਨ ਹੋਣ ਸਾਡੇ ਪਿੰਡ ਵਿੱਚ, ਸ- ਬਹੁਤ ਵਧੀਆ ਲੱਗਦਾ ਹੈ।
ਉਸ ਇਤਿਹਾਸ ਦਾ ਪਤਾ ਲੱਗਾ ਇਹਨੂੰ ਵੇਖ ਕੇ?
ਹਾਂਜੀ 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 ਮੈਂ ਤਾਂ ਇਹੀ ਕਹਿੰਨੀ ਆ, ਪੰਜਾਬੀ ਦਾ ਜੋ ਕਲਚਰ ਹੈ ਉਹ ਗਰੋ ਕਰੇ, ਹੋਰ ਅੱਗੇ ਜਾਵੇ, ਜੋ ਕਿ ਸਾਡੇ ਪੰਜਾਬੀਆਂ ਨੂੰ ਹੋਰ ਇਹ ਚੀਜ਼ਾਂ ਨੂੰ ਵੇਖਣ ਨੂੰ ਮਿਲੇ, ਜੋ ਕਿ ਇਹ ਚੀਜ਼ਾਂ ਬਿਲਕੁਲ ਨਹੀਂ ਵੇਖਣ ਨੂੰ ਮਿਲਦੀਆਂ। ਮੈਂ ਤਾਂ ਇਹੀ ਚਾਹੁੰਦੀ ਆ ਵੀ ਅੱਗੇ ਤੋਂ ਵੀ ਇਦਾਂ ਦਾ ਤੀਆਂ ਦਾ ਤਿਉਹਾਰ ਮਨਾਇਆ ਜਾਵੇ। ਹਾਂਜੀ, thank you.
Sarpanch ਦਾ, ਹਾਂਜੀ। ਹਾਂਜੀ।
ਇਸ ਤਰ੍ਹਾਂ ਦੇ ਤੁਹਾਡੇ ਕਿਤੇ ਜਦੋਂ ਤੁਸੀਂ ਜਵਾਨ ਹੋਣੇ ਉਦੋਂ ਲੱਗਦੇ ਹੋਣੇ।
ਅਸੀਂ ਉਦੋਂ ਪੰਦਰਾਂ ਸੋਲਾਂ ਸਾਲਾਂ ਦੇ ਜਦੋਂ ਇਹ ਤਾਂ ਆਪਾਂ ਮਾਹੌਲ ਵੇਖਿਆ, ਹੁਣ ਸਾਨੂੰ ਬਹੁਤ ਖੁਸ਼ੀ ਹੋਈ ਆ। ਸੱਠ ਸਾਲ ਦੀ ਉਮਰ ਹੋ ਗਈ ਸਾਡੀ ਵੀ ਚਲੋ ਸਾਡੀਆਂ ਨੌਵਾਂ ਧੀਆਂ ਗਾਂ ਇਹ ਦਿਹਾੜ ਸਰਪੰਚ ਹਰ ਵਰੀ ਮਨਾਇਆ ਕਰੇ। ਅਸੀਂ ਧੰਨਵਾਦ ਕਰਦੇ ਹਾਂ ਸਰਪੰਚ ਸਾਹਿਬ ਦਾ। ਹਾਂਜੀ, ਕਿਉਂ ਸਾਡੇ ਬੱਚਿਆਂ ਨੂੰ ਪਤਾ ਲੱਗੂ, ਸਾਡੀਆਂ ਨੌਵਾਂ ਧੀਆਂ ਨੂੰ ਪਤਾ ਲੱਗੂਗਾ ਵੀ ਪਿੱਛੇ ਸੱਭਿਆਚਾਰ ਕਿਸ ਤਰ੍ਹਾਂ ਹੀ, ਹੁਣ ਕਿਸ ਤਰ੍ਹਾਂ ਆ। ਸਾਰੇ ਮਾਹੌਲ ਸਾਰੇ ਖਤਮ ਹੁੰਦੇ ਜਾਂਦੇ ਆ। ਬਹੁਤ ਧੰਨਵਾਦ ਸਰਪੰਚ ਸਾਹਿਬ ਦਾ।
ਪਿੰਡ 'ਚ ਪਹਿਲੀ ਵਾਰ ਇਸ ਤਰ੍ਹਾਂ ਦਾ ਮਾਹੌਲ
ਪਹਿਲੀ ਵਾਰ ਹੋਇਆ ਜੀ। ਅਸੀਂ ਹੋ ਗਏ ਸਾਨੂੰ ਸੱਠ ਸਾਲ ਇੱਥੇ, ਸਾਨੂੰ ਕੋਈ ਇਦਾਂ ਦਾ ਮਾਹੌਲ ਨਹੀਂ ਮਿਲਿਆ। ਸਾਨੂੰ ਹੁਣ ਬਹੁਤ ਵਧੀਆ ਸਾਨੂੰ ਲੱਗਾ ਆ। ਸਾਡੀਆਂ ਨੌਵਾਂ ਧੀਆਂ ਨਾਲ ਆਈਆਂ, ਸਾਡੇ ਬੱਚੇ ਆਏ ਵੇਖਣਗੇ ਤੇ ਬਹੁਤ ਧੰਨਵਾਦ ਸਰਪੰਚ ਸਾਹਿਬ ਦਾ।
ਸਾਡਾ ਪਿੰਡ ਠੱਠਾ ਹੈ ਸਾਡਾ। ਬਹੁਤ ਵਧੀਆ ਜੀ, ਕਦੀ ਨਹੀਂ ਇਹ ਕੰਮ ਹੋਇਆ, ਇਹ ਪਹਿਲਾ ਚਾਂਸ ਸਾਡੇ ਪਿੰਡ ਦਾ।
ਆਪਣੇ ਵੇਲੇ ਜ਼ਮਾਨੇ ਦੀ ਯਾਦ ਆ ਗਈ।
ਹਾਂ, ਉਦੋਂ ਜ਼ਿਆਦਾ ਆਪਾਂ ਪੀਂਘਾਂ ਇੱਦਾਂ ਪੈਂਦੀਆਂ ਹੁੰਦੀਆਂ ਸਾਂ ਤੇ ਉਦੋਂ ਆਹ ਪ੍ਰੋਗਰਾਮ ਤੇ ਚਾਹ ਪਕੌੜੇ ਤੇ ਨਹੀਂ ਨਾ ਚੱਲਦੇ, ਉਹ ਆਪੋ ਆਪਣੀ ਪੀਂਘ ਪਾਣੀ ਤੋਂ ਅਸੀਂ ਝੂਟੇ ਲੈਣੇ।
ਖੀਰ ਪੂੜੇ ਤੇ ਹੈਗੇ ਸੀ ਉਦੋਂ?
ਹੈਂ?
ਖੀਰ ਪੂੜੇ।
ਖੀਰ ਪੂੜੇ ਘਰਾਂ 'ਚ ਮਿਲਦੇ ਸਨ ਤੇ ਇੱਥੇ ਅੱਜ ਤੇ ਇੱਥੇ ਮਿਲੇ ਨੇ ਸਾਨੂੰ। ਇਹ ਵਧੀਆ ਪ੍ਰੋਗਰਾਮ ਹੈ। ਇਹੋ ਜਿਹਾ ਪ੍ਰੋਗਰਾਮ ਇਸ ਪਿੰਡ 'ਚ ਹੀ ਪਹਿਲਾ ਚਾਂਸ, ਇਸ ਪਿੰਡ 'ਚ ਹੀ ਪਹਿਲਾ ਚਾਂਸ ਹੈ ਜਿਹੜਾ ਸਾਨੂੰ ਅੱਜ ਮੌਕਾ ਮਿਲਿਆ ਹੈ। ਇਹ ਬੜੀ ਵਧੀਆ ਗੱਲ ਹੈ। ਸੁੱਖ ਸੁਖਾਂ ਨਾਲ ਹੀ ਇਹ ਪ੍ਰੋਗਰਾਮ ਹੁੰਦੇ ਨੇ, ਸ਼ਾਂਤੀ ਨਾਲ ਪ੍ਰੋਗਰਾਮ ਹੁੰਦੇ ਨੇ ਤੇ ਵਧੀਆ ਪਿੰਡ ਵਧੀਆ, ਸਾਡਾ ਪਿੰਡ ਵੀ ਚੰਗਾ, ਸਰਪੰਚ ਹੀ ਵਧੀਆ ਬਣਿਆ, ਬੜੇ ਸਾਰੇ ਲੋਕ ਹੀ ਚੰਗੇ ਨੇ, ਲੋਕ ਚੰਗੇ ਸਾਰੇ ਆਏ ਦੱਸਣ ਦੇ ਨਾ ਆਪਣਾ ਆਪ ਤੇ ਅਸੀਂ ਆਏ ਆ।
ਲੋਕ ਵੀ ਚੰਗੇ। ਤੇ ਕਿਸ ਤਰ੍ਹਾਂ ਲੱਗ ਰਿਹਾ ਸਾਰਾ?
ਬਹੁਤ ਵਧੀਆ, ਬਹੁਤ ਖੁਸ਼ੀ ਹੈ।
ਆਨੰਦ ਆ ਰਿਹਾ?
ਆਨੰਦ ਆ ਰਿਹਾ ਕਿ ਬਹੁਤ ਆਨੰਦ ਆਇਆ, ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗ ਰਿਹਾ ਹੈ ਕਿ ਪਹਿਲਾਂ ਪਹਿਲੀ ਵਾਰ ਇੱਥੇ ਮਤਲਬ ਕਿ ਤੀਆਂ ਦਾ ਪ੍ਰੋਗਰਾਮ ਕੀਤਾ ਵਾ। ਹਾਂਜੀ, ਪਿੰਡ ਪਿੰਡ ਦੀ ਪੰਚਾਇਤ ਵੱਲੋਂ ਕਿ ਸਾਡਾ ਪਹਿਲਾ ਸਰਪੰਚ ਹੈ ਜਿਨ੍ਹਾਂ ਨੇ ਮਤਲਬ ਕਿ ਤੀਆਂ ਦਾ ਪ੍ਰੋਗਰਾਮ ਸਕੂਲ ਵਿੱਚ ਕੀਤਾ ਵਾ। ਮੇਰਾ ਹੁਣ ਤੇਈ ਸਾਲ ਮੇਰੇ ਵਿਆਹ ਨੂੰ ਹੋ ਗਏ ਆ, ਅੱਜ ਤੱਕ ਮੈਂ ਇਹ ਪ੍ਰੋਗਰਾਮ ਨਹੀਂ ਸੀ ਦੇਖਿਆ। ਮੈਨੂੰ ਬਹੁਤ ਖੁਸ਼ੀ ਹੋਈ ਆ, ਸਕੂਲ ਦੇ ਵਿੱਚ ਇੰਨੇ ਬੱਚੇ ਆਏ ਹੋਏ ਨੇ ਤੇ ਸਾਰੇ ਇੱਕ ਦੇ ਮਨ ਵਿੱਚ ਹੈਗਾ ਵੀ ਅਸੀਂ ਨੱਚੀਏ, ਤੇ ਅਸੀਂ ਦੇਖ ਰਹੇ ਕਿ ਇੱਕ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਪੀਂਘਾਂ ਤੇ ਝੂਟੇ ਲੈ ਰਹੇ ਨੇ, ਗਿੱਧਾ ਪਾ ਰਹੇ ਨੇ। ਬਹੁਤ ਵਧੀਆ ਲੱਗਾ ਸਾਨੂੰ। ਮੈਂ ਕਹਿੰਦੀ ਆ ਵੀ ਹਰ ਸਾਲ ਇਹ ਪ੍ਰੋਗਰਾਮ ਲੱਗਦਾ ਰਹੇ ਤੇ ਲੋਕ ਖੁਸ਼ੀਆਂ ਮਾਣਦੇ ਰਹਿਣ।
ਸਾਰਿਆਂ ਨਾਲੋਂ ਪਹਿਲਾਂ ਮੈਂ ਸਭ ਦਾ ਧੰਨਵਾਦ ਕਰਦੀ ਇੱਥੇ ਆਉਣ ਦਾ। ਮੈਨੂੰ ਮੰਮਾ ਹੁਣਾਂ ਨੇ ਦੱਸਿਆ ਸੀ ਤੀਆਂ ਦਾ, ਪਰ ਅੱਜ ਮੈਂ ਇਹ ਪਹਿਲੀ ਵਾਰੀ ਵੇਖ ਰਹੀ ਹਾਂ। ਬਹੁਤ ਵਧੀਆ ਕੀਤਾ ਆ ਸਾਡੇ ਸਰਪੰਚ ਸਾਹਿਬ ਨੇ, ਮੈਂ ਬਹੁਤ ਬਹੁਤ ਧੰਨਵਾਦ ਕਰਦੀ ਆ। ਸਾਨੂੰ ਇਹ ਪਤਾ ਨਹੀਂ ਵੀ ਇਹ ਕੀ ਹੁੰਦਾ ਆ, ਪਰ ਅਸੀਂ ਅੱਜ ਵੇਖ ਕੇ ਬਹੁਤ ਮਨ ਖੁਸ਼ ਹੋਇਆ ਵਾ। ਇਸ ਕਰਕੇ ਹਰ ਸਾਲ ਇਹ ਖੁਸ਼ੀ ਮਨਾਈ ਜਾਇਆ ਕਰੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਣੇ ਪੇਕੇ ਪਰਿਵਾਰ ਵਿੱਚ ਪਹਿਲੀ ਵਾਰ ਇਹ ਤੀਆਂ ਮਨਾਉਣ ਆਈ ਹਾਂ। ਮੈਨੂੰ ਬਹੁਤ ਵਧੀਆ ਲੱਗਾ ਜੋ ਸਰਪੰਚ ਨੇ ਕੀਤਾ ਹੈ, ਬਹੁਤ ਧੰਨਵਾਦ ਕੀਤਾ। ਬਹੁਤ ਵਧੀਆ ਉਪਰਾਲਾ ਕੀਤਾ ਹੈ ਸੰਗਤ ਵਾਸਤੇ। ਚਾਹ ਪਾਣੀ ਦਾ ਪ੍ਰੋਗਰਾਮ ਆ, ਬੀਬੀਆਂ ਨੂੰ ਬਹੁਤ ਖੁਸ਼ ਆ ਸਾਰਾ ਪਰਿਵਾਰ। ਹੱਥ ਜੋੜ ਕੇ ਆਪਾਂ ਬੇਨਤੀ ਚਾਹੁੰਦੇ ਆ, ਅੱਗੇ ਜਾ ਕੇ ਵੀ ਸਾਰਾ ਪਰਿਵਾਰ ਸਾਡਾ ਇਦਾਂ ਹੀ ਉਪਰਾਲਾ ਕਰਦਾ ਰਹੇਗਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਮੇਰੇ ਟੀਮ ਦਾ ਤੇ ਸਾਡੇ ਮੇਰੇ ਕੁਝ ਅ, ਗਿਆਰਾਂ ਮੈਂਬਰੀ ਕਮੇਟੀ ਜੋ ਸਾਡੇ ਪਿੰਡ ਵਿੱਚ ਅ, ਬਤੌਰ ਅ, ਨਿਰਭਉ ਫਾਊਂਡੇਸ਼ਨ ਵੱਲੋਂ ਕੰਮ ਕਰ ਰਹੀ ਆ ਤੇ ਇਹ ਗਰੀਬਾਂ ਦੀ ਹੈਲਪ ਤੋਂ ਲੈ ਕੇ ਕਿਸੇ ਦੀ ਸਟੱਡੀ ਦਾ, ਮੈਡੀਕਲ ਦਾ ਖਰਚਾ ਵੀ ਚੁੱਕ ਰਹੇ ਨੇ। ਸੋ ਅਸੀਂ ਸਾਰਿਆਂ ਨੇ ਇਹ ਸਲਾਹ ਕੀਤੀ ਕਿ ਜਦੋਂ ਵੀ ਕੋਈ ਪਾਰਟੀ ਜਾਂ ਕੋਈ ਸਾਡਾ ਲੀਡਰ ਸਹਿਬਾਨ ਸਾਡੇ ਕੋਲ ਆਉਂਦੇ ਨੇ ਤੇ ਅਸੀਂ ਪਹਿਲ ਦਿੰਦੇ ਹਾਂ ਕਿ ਬੰਦਿਆਂ ਨੂੰ ਇਕੱਠਾ ਕੀਤਾ ਜਾਵੇ, ਆਪਣੇ ਯਾਰਾਂ ਦੋਸਤਾਂ ਨੂੰ ਇਕੱਠਾ ਕੀਤਾ ਜਾਵੇ ਤੇ ਉਹਨਾਂ ਨੂੰ ਕੋਲ ਉਹਨਾਂ ਦੀ ਪਾਰਟੀ ਦਾ ਅਰੇਂਜਮੈਂਟ ਕੀਤਾ ਜਾਂਦਾ ਵਾ, ਖਾਣ ਪੀਣ ਦਾ ਅਰੇਂਜਮੈਂਟ ਕੀਤਾ ਜਾਂਦਾ। ਸੋ ਇਹ ਸਲਾਹ ਕੀਤੀ ਹੈ ਕਿ ਜਿਹੜੀਆਂ ਸਾਡੀਆਂ ਮਾਤਾ ਭੈਣਾਂ ਵਾ ਉਹ ਤੇ ਪਿੱਛੇ ਰਹਿਣ ਡੀਆਂ, ਤੇ ਕਿਉਂਕਿ ਅੱਜ ਕੱਲ ਮੁੰਡਿਆਂ ਤੇ ਕੁੜੀਆਂ ਵਿੱਚ ਕੋਈ ਫਰਕ ਨਹੀਂ ਕੀਤਾ ਜਾਂਦਾ। ਸੋ ਅਸੀਂ ਇਹ ਸੋਚ ਨੂੰ ਰੱਖਦੇ ਹੋਏ ਅੱਜ ਇਹਨਾਂ ਵਾਸਤੇ ਇੱਕ ਵਧੀਆ ਮੌਕਾ ਵੀ ਸੀ ਕਿ ਜੋ ਤਿਉਹਾਰ ਚੱਲ ਰਹੇ ਆ ਧੀਆਂ ਦੇ, ਤੇ ਉਸ ਦਰਮਿਆਨ ਨਜ਼ਰ ਰੱਖਦੇ ਹੋਏ ਅੱਜ ਅਸੀਂ ਇਹਨਾਂ ਵਾਸਤੇ ਅ, ਖਾਣ ਪੀਣ ਦਾ ਅਰੇਂਜਮੈਂਟ ਤੇ ਇੱਕ ਮੇਲਾ ਲਾ ਕੇ ਦਿੱਤਾ ਵਾ, ਜਿਹਦੇ ਕਰਕੇ ਸਾਰੀਆਂ ਭੈਣਾਂ ਤੁਸੀਂ ਵੇਖਿਆ ਹੀ ਆ ਜੀ, ਸਾਰੇ ਬਹੁਤ ਖੁਸ਼ ਨੇ ਤੇ ਬੜਾ ਇੱਕ ਵਧੀਆ ਵਾ, ਅ, ਮੌਕਾ ਸੀਗਾ ਸਾਰੇ ਇਕੱਠੇ ਕਰਨ ਦਾ। ਤੇ ਇਹੀ ਸੋਚ ਰਹੇ ਹਾਂ ਕਿ ਇਹ ਮੇਲਾ ਇੱਕ ਯਾਦਗਾਰੀ ਮੇਲਾ ਬਣਾ ਕੇ ਹਰ ਸਾਲ ਦੀ ਤਰ੍ਹਾਂ ਕਰਾਇਆ ਕਰਾਂਗੇ ਨਾ। ਦੇਖੋ, ਇਹ ਨਵੀਂ ਪੀੜ੍ਹੀ ਵਾਸਤੇ ਅੱਜ ਕੱਲ੍ਹ ਦੌਰ ਚੱਲ ਰਿਹਾ ਮੋਬਾਈਲ ਦਾ, ਸੋਸ਼ਲ ਮੀਡੀਆ ਦਾ। ਸੋ ਉਹਨਾਂ ਬੱਚਿਆਂ ਵਾਸਤੇ ਇੱਕ ਸਿਹਤ ਆ, ਇੱਕ ਅ, ਜਿੱਦਾਂ ਕਹਿ ਲਓ ਕਿ ਉਹਨਾਂ ਵਾਸਤੇ ਇੱਕ ਨਵੀਂ ਸਿੱਖਣ ਵਾਲੀ ਗੱਲ ਆ ਕਿ ਸਾਡੇ ਜਿਹੜੇ ਮੇਲੇ ਆ ਜਾਂ ਪੁਰਾਣੇ ਛਿੰਝਾਂ ਹੁੰਦੀਆਂ ਸੀ, ਉਹ ਲੋਪ ਹੁੰਦੇ ਜਾਂਦੇ ਆ। ਉਹਨਾਂ ਨੂੰ ਨਜ਼ਰ 'ਚ ਰੱਖਦੇ ਹੋਏ ਅਸੀਂ ਇਹ ਅ, ਮੇਲਾ ਕਰਵਾਇਆ ਵਾ ਤੀਆਂ ਦਾ, ਕਿ ਜਿਹੜੀਆਂ ਆਉਣ ਵਾਲੀਆਂ ਸਾਡੀਆਂ ਅ, ਪੀੜ੍ਹੀਆਂ ਵਾ ਜਾਂ ਜਨਰੇਸ਼ਨ ਆ ਜਾਂ ਹੁਣ ਜਨਰੇਸ਼ਨ ਜਿਹੜੀ ਕਰਨ ਚੱਲ ਰਹੀ ਆ, ਉਹਨਾਂ ਵਾਸਤੇ ਇੱਕ ਮੈਸੇਜ ਬਣੇ ਕਿ ਜੋ ਅਸੀਂ ਲੋਕ ਗਲਤ ਰਸਤਿਆਂ ਵੱਲ ਜਾ ਰਹੇ ਹਾਂ, ਮੋਬਾਈਲ ਵੱਲ ਯੂਜ਼ ਕਰ ਰਹੇ ਹਾਂ। ਸੋ ਇਹ ਇਹਦੇ ਨਾਲ ਇੱਕ ਸਭ ਤੋਂ ਵੱਡਾ ਮੈਸੇਜ ਇਹ ਮਿਲਦਾ, ਆਪਸੀ ਪਿਆਰ ਵੱਧਦਾ ਵਾ। ਮੇਨ ਸਾਡਾ ਮੋਟਿਵ ਆ ਆਪਸੀ ਪਿਆਰ, ਵੀ ਕੋਈ ਕਿਸੇ ਦੇ ਦਿਲ 'ਚ ਕਿਸੇ ਲਈ ਮੈਲ ਨਾ ਹੋਵੇ, ਕਿਸੇ ਲਈ ਕੋਈ ਨਫ਼ਰਤ ਨਾ ਹੋਵੇ। ਸੋ ਸਾਡਾ ਮੇਨ ਮੋਟਿਵ ਹੈ ਇੱਕ ਦੂਜੇ ਨੂੰ ਪਿਆਰ ਫੈਲਾਉਣਾ ਤੇ ਜਿਹੜੀਆਂ ਚੀਜ਼ਾਂ ਅਲੋਪ ਹੋ ਚੁੱਕੀਆਂ ਉਹਨਾਂ ਨੂੰ ਦੁਬਾਰਾ ਅ, ਲੈ ਕੇ ਆਉਣਾ।